ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲੋ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ। ਆਹ ਖੱਤਾ, ਇਹ ਪਹਿਲਾਂ ਇੱਕ ਸੀਗਾ, ਇਹਦੇ 'ਚ ਤੁਸੀਂ ਦੇਖੋ ਖੁੱਡ ਇੱਧਰ ਨੂੰ ਲੱਗੇ ਹੋਏ ਨੇ, ਠੀਕ ਹੈ ਜੀ। ਤੇ ਪਰ ਆਹ ਵੱਟ ਪਾਈ ਆ ਬਾਅਦ ਚ ਵਿਚਾਲੇ। ਇਹਦਾ ਲੇਜ਼ਰ ਸੀ ਜਿਹੜਾ ਉਹ ਗਲਤ ਹੋਇਆ ਹੋਇਆ ਸੀਗਾ, ਉਹਦੇ ਕਰਕੇ ਇੱਧਰ ਪਾਣੀ ਜ਼ਿਆਦਾ ਖੜਦਾ ਸੀ, ਇੱਧਰ ਘੱਟ, ਤਾਂ ਕਰਕੇ ਇਹ ਫੁੱਲ ਭਰ ਜਾਂਦਾ ਸੀਗਾ ਇੱਧਰਲਾ ਪਾਸਾ, ਫੇਰ ਕਿਤੇ ਜਾ ਕੇ ਇੱਧਰ ਪਾਣੀ ਚੜ੍ਹਨਾ ਉਹ ਖੂੰਜੇ ਥਾਈਂ, ਹੈ ਨਾ। ਤੇ ਉਸ ਤੋਂ ਬਾਅਦ ਕੀ ਕਰਿਆ ਬਾਈ ਆਪਾਂ ਨੇ, ਇਹਦੇ ਵਿੱਚ ਜੀਰੀ ਦਾ ਘੱਟ ਜੰਮ ਹੋਇਆ ਸੀਗਾ, ਤੇ ਉਦੋਂ ਬਾਅਦ ਚ ਆਪਾਂ ਨੇ ਦੇਖੋ ਖੁੱਡ ਐ ਨੂੰ ਕੱਢਤੇ। ਇਹ ਜੀਰੀ ਹਾਲੇ ਹੈਗੀ ਵੀ ਆ, ਬਹੁਤ ਪਹਿਲਾਂ ਵਾਲੀ ਵੀ ਜੰਮੀ ਹੋਈ ਆ, ਦੇਖ ਲਓ। ਤੇ ਪਰ ਆਪਾਂ ਨੇ ਇੱਧਰ ਨੂੰ ਵੀ ਕੱਢੇ ਹੋਏ ਨੇ, ਇਹਨੂੰ ਫੇਰ ਦੇਖਾਂਗੇ, ਹੈ ਨਾ, ਇਹਦਾ ਕੀ ਰਿਜ਼ਲਟ ਬਣਦਾ। ਤੇ ਆਹ ਤਾਂ ਵਧੀਆ ਹੀ ਖੜੀ ਆ ਉਦਾਂ ਹੀ, ਹੈ ਨਾ। ਇਹ 1692 ਆ ਬਾਈ, ਦੇਖ ਲਓ, ਐਨ ਪੂਰੀ ਵਧੀਆ ਖੜੀ ਹੈਗੀ। ਇਹ ਬਾਈ ਇੱਕ ਹੋਰ ਵੀ ਆ ਮਸ਼ੀਨ ਨਾ, ਇਸ ਵਾਰ 1692 ਅਸੀਂ ਨੇ ਪਹਿਲੀ ਵਾਰ ਬੀਜੀ ਸੀ ਤੇ ਉਹ ਚੱਕਰ 'ਚ ਇੱਕ ਉਹ ਹੋ ਗਿਆ ਸੀ, ਸਾਨੂੰ ਪਤਾ ਨਹੀਂ ਸੀ ਵੀ ਬੀਜ ਕਿੰਨਾ ਕੁ ਪਾਊਗੀ। ਜਿੱਥੇ ਮਸ਼ੀਨ ਦਾ ਸੈੱਟ ਕਰਿਆ ਹੋਇਆ ਸੀ ਬਾਈ, ਉੱਥੇ ਮਸ਼ੀਨ ਨੇ, ਇਹਦਾ ਲੰਬਾ ਦਾਣਾ ਹੋਣ ਕਰਕੇ ਉੱਥੇ ਮਸ਼ੀਨ ਨੇ ਬੀਜ ਘੱਟ ਪਾਇਆ, ਕਿਉਂਕਿ ਇਹਦਾ ਲੰਬਾ ਦਾਣਾ ਸੀ, ਗਰਾਰੀ 'ਚ ਚੜ੍ਹਦੇ ਘੱਟ ਸੀਗੇ ਤੇ ਛੋਟੇ ਦਾਣੇ ਹੁੰਦੇ ਨੇ ਜਿਹੜੇ, ਉਹ ਵੱਧ ਚੜ੍ਹ ਜਾਂਦੇ ਨੇ, ਹੈ ਨਾ। ਤੇ ਤਾਂ ਕਰਕੇ ਬਾਈ ਇਹ ਕਿੱਲੋ ਵਿੱਘੇ ਦਾ ਬੀਜ ਪਿਆ ਹੋਇਆ, 1 ਕਿੱਲੋ ਵਿੱਘੇ ਦਾ, ਕਿੱਲੇ ਦਾ ਲਾ ਲਓ ਆਪਣਾ 5 ਕਿੱਲੋ ਬੀਜ ਪਿਆ ਹੋਇਆ। ਤੁਹਾਨੂੰ ਮੈਂ ਨੇੜੇ ਕਰਕੇ ਦਿਖਾਵਾਂ ਜੀ, ਤੁਸੀਂ ਦੇਖੋ। ਹੈਗੀ ਆ ਬਾਈ ਕੋਈ ਘਾਟ? ਐਨ ਪੂਰਾ ਨਹੀਂ, ਫੁੱਲ ਡੋਜ਼, ਫੁੱਲ ਉਹ ਵੀ ਪਾ ਦਿਓ ਤਾਂ ਵੀ ਆਪਣਾ ਇੰਨਾ ਕੁ ਜੰਮ ਹੁੰਦਾ। ਆ ਲਓ ਬਾਈ, ਆ ਸੀਗੀ ਆਪਣੀ ਸਭ ਤੋਂ ਪਹਿਲੀ ਵਾਲੀ ਸਿੱਧੀ ਬਿਜਾਈ। ਇਹ 'ਚ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਵੀ ਬਾਈ ਪੱਤੇ ਲਾਲ ਜਿਹੇ ਹੋ ਕੇ, ਪੀਲੇ ਜਿਹੇ ਹੋ ਕੇ ਸੁੱਕੀ ਜਾਂਦੇ ਨੇ। ਇਹ ਬਾਈ ਲੋਹੇ ਦੀ ਘਾਟ ਪੈ ਜਾਂਦੀ ਆ। ਇੱਥੇ ਵੀ ਹੈਗੇ ਨੇ ਸਾਡੇ, ਆ ਦੇ ਇਹ 'ਚ ਹੈਗੇ ਨੇ। ਇਹ 'ਚ ਪਾਉਣ ਲੱਗਿਆ ਬਾਈ ਅੱਜ ਇੱਕ ਰੇਹ, ਆਪਾਂ ਰੇਹ ਪਾ ਰਹੇ ਹਾਂ। ਇਹ ਸਭ ਤੋਂ ਪਹਿਲੀ 'ਚ ਬੀਜੀ ਹੋਈ ਆ। ਇੱਕ ਬਾਈ ਰੇਤੇ ਵਾਲਾ ਕਮੈਂਟ ਸੀਗਾ ਬਾਈ ਦਾ, ਹੈ ਨਾ, ਵੀ ਰੇਤੇ 'ਚ ਬਾਈ ਕਾਮਯਾਬ ਹੋ ਜੂ। ਬਾਈ ਇੱਕ ਚੀਜ਼ ਦਿਖਾਉਣਾ ਮੈਂ ਤੁਹਾਨੂੰ, ਹੈ ਨਾ, ਕਾਮਯਾਬ ਹੋਣ ਨੂੰ ਤਾਂ ਇਹਨੂੰ ਕੋਈ ਪ੍ਰੋਬਲਮ ਨਹੀਂ, ਰੇਤੇ 'ਚ ਬਹੁਤ ਵਧੀਆ ਹੁੰਦੀ ਹੈ, ਕੋਈ ਚੱਕਰ ਨਹੀਂ। ਆਹ ਉਰੇ ਰੇਤਾ ਬਾ, ਫਰਕ ਕੀ ਆ, ਹੈਗੀ ਖੜੀ ਆ, ਕੱਲੀ ਕੱਲੀ ਖੜੀ ਆ, ਇਹਨੇ ਨਾਲ ਹੀ ਰਲ ਜਾਣਾ। ਆਹ ਖੱਤੇ 'ਚ ਉਰੇ ਉਰੇ ਰੇਤਾ, ਇਹ 'ਚ ਥੋੜੀ ਜਿਹੀ ਕਮਜ਼ੋਰ ਆ ਉਰੋਂ, ਤੇ ਇੱਥੇ ਆ ਵਧੀਆ ਦੇਖੋ, ਰੇਤੇ ਥੋੜੀ ਜਿਹੀ ਕਮਜ਼ੋਰ ਜ਼ਰੂਰ ਹੁੰਦੀ ਆ, ਪਰ ਨਾਲ ਰਲ ਜਾਂਦੀ ਆ ਬਾਈ। ਆਹ ਦੇਖੋ, ਇਹ ਤੋਂ ਪਿੱਛੇ ਪਿੱਛੇ ਰੇਤਾ ਸੀਗਾ, ਇਹ ਤੋਂ ਗਾਹਾਂ ਗਾਹਾਂ ਆਹ ਦੇਖੋ ਐਨ ਪੂਰੀ ਵਧੀਆ ਖੜੀ ਆ। ਆਹ ਰੇਤੇ ਕਰਕੇ ਥੋੜੀ ਜਿਹੀ ਪ੍ਰੋਬਲਮ। ਲੋ ਜੀ ਬਾਈ, ਇਹ ਆ ਬਾਈ ਉਹ ਖੇਤ ਜਿਹੜਾ ਆਪਾਂ ਸਾਰਿਆਂ ਨਾਲੋਂ ਲਾਸਟ 'ਚ ਬੀਜਿਆ ਸੀ। ਜਿੱਦਣ ਆਪਣਾ ਮਤਲਬ ਕਿ ਟਰੈਕਟਰ ਖਰਾਬ ਹੋਇਆ, ਤੁਹਾਨੂੰ ਵੀਡੀਓ 'ਚ ਦੇਖਿਆ ਹੋਣਾ, ਤੇ ਬੋਰ ਬੂਰ ਜੇ ਦਾ ਹੋਰ ਕਾਫੀ ਦਿੱਕਤਾਂ ਜਿਹੀਆਂ ਆਈਆਂ ਸੀ, ਹੈ ਨਾ।
ਇਹ ਉਦਣ ਬੀਜਿਆ ਸੀ ਬਾਈ ਆਪਾਂ ਨੇ, ਤੇ ਇਹਨੂੰ ਸਪਰੇਅ ਕਰੀ ਨੂੰ ਹੋ ਗਏ ਬਾਈ, ਪਰਸੋਂ ਕਰੀ ਹੈ ਨਾ ਸਪਰੇਅ, ਦੋ ਕੁ ਦਿਨ ਹੋਇਆ। ਪਰ ਇਹਦੇ ਵਿੱਚ ਆਪਾਂ ਨੂੰ ਅੱਜ ਪਾਣੀ ਲਾਉਣਾ ਪੈ ਗਿਆ। ਕਿਉਂ ਲਾਉਣਾ ਪਿਆ? ਕਿਉਂਕਿ ਬਾਈ ਇਹ ਜ਼ਮੀਨ ਆ ਨਾ ਜਿਹੜੀ, ਇਹ ਬਹੁਤ ਛੇਤੀ ਟਾਈਟ ਹੋ ਜਾਂਦੀ ਹੈ, ਹੈ ਨਾ। ਇਹ 'ਚ ਇਹ ਪ੍ਰੋਬਲਮ ਆ ਇੱਥੇ ਜ਼ਮੀਨ 'ਚ। ਮਜਬੂਰੀ ਆ, ਵੈਸੇ ਲਾਉਣਾ ਨਹੀਂ ਸੀ ਇੰਨੀ ਛੇਤੀ ਪਾਣੀ, ਪਰ ਮਜਬੂਰੀ ਕਰਕੇ ਲਾਉਣਾ ਪੈ ਰਿਹਾ, ਕਿਉਂਕਿ ਜਿਹੜੀ ਸਪਰੇਅ ਕਰੀ ਹੋਈ ਆ ਉਹਦਾ ਅਸਰ ਖਤਮ ਹੁੰਦਾ। ਪਰ ਇੱਥੇ ਬਾਈ ਕੱਖ ਬਹੁਤ ਘੱਟ ਹੁੰਦੇ ਆ, ਹਨਾ, ਕਿਉਂਕਿ ਇੱਥੇ ਪਹਿਲਾਂ ਵੀ ਸਿੱਧੀ ਬਿਜਾਈ ਕਰਕੇ ਸਪਰੇਆਂ ਹੋਈਆਂ ਹੋਈਆਂ ਨੇ। ਤੇ ਜੇ ਮੈਂ ਤੁਹਾਨੂੰ ਦਿਖਾਵਾਂ ਜੇ ਹੁਣ ਇਹਦੇ ਵਿੱਚ ਜੀਰੀ ਜੰਮੀ ਹੋਈ, ਦਿਖਾਉਣਾ ਮੈਂ ਤੁਹਾਨੂੰ ਬਾਈ। ਦੇਖੋ ਬਾਈ, ਆ ਦੀਂਹਦੇ ਨੇ ਨਾ, ਆਹ ਸੀ, ਆਹ ਸੀ, ਉਹ ਸੀ, ਜੀਰੀ ਨਿਕਲਣ ਲੱਗ ਗਈ ਬਾਈ। ਇਹ ਝੋਨਾ ਜਿਹੜਾ ਬੀਜਿਆ ਸੀਗਾ, ਪਰ ਹੈਗਾ ਜ਼ਿਆਦਾ ਦਿਖਦਾ ਆਹੀ ਖੁੱਡ 'ਚ ਆ, ਹੈ ਨਾ, ਆਹ ਵਾਲੇ ਖੁੱਡ 'ਚ। ਇਹ ਕਿਉਂ ਦਿਖਦਾ? ਕਿਉਂਕਿ ਬਾਈ ਇੱਥੇ ਨਾ ਇਹ ਟਰੈਕਟਰ ਦਾ ਟਾਇਰ ਲੰਘਿਆ ਹੋਇਆ ਹੁੰਦਾ। ਟਰੈਕਟਰ ਦੇ ਟਾਇਰ ਤੋਂ ਬਾਅਦ ਜਦੋਂ ਮਸ਼ੀਨ ਬੀ ਪਾਉਂਦੀ ਆ ਤਾਂ ਇਹ ਥੋੜਾ ਥਾਂ ਦਬ ਜਾਂਦਾ ਤੇ ਬੀ ਰਹਿ ਜਾਂਦਾ ਹੋਸਾ। ਜਿੰਨਾ ਹੋਸਾ ਬੀ ਰਿਹਾ ਹੋਇਆ, ਉਹ ਸਾਰੇ ਟਾਇਰਾਂ ਵਾਲੇ ਥਾਂ 'ਚ ਜੀਰੀ ਐਨ ਪੂਰੀ ਬਾਹਰ ਆ ਗਈ। ਦੂਈ ਵੀ ਆ ਜੂਗੀ, ਇੱਕ ਦੋ ਦਿਨ ਇਹ ਤੋਂ ਲੇਟ ਆ ਜੂਗੀ, ਤੇ ਇਹ ਸਾਰੀ ਬਾਹਰ ਆ ਗਈ। ਜਿਹੜੇ ਬਾਈ ਪੁੱਛਦੇ ਹੁੰਦੇ ਆ, ਹੈ ਨਾ, ਵੀ ਬਾਈ ਬੀਜ ਕਿੰਨਾ ਕੁ ਡੂੰਘਾ ਪਾਉਣਾ, ਦੇਖੋ ਬਾਈ, ਜਿੰਨਾ ਹੋਸਾ ਪਿਆ ਹੋਇਆ ਉਹ ਵੀ ਨਿਕਲਿਆ। ਡੂੰਘੇ ਵਾਲੇ ਨੇ ਥੋੜਾ ਜਿਹਾ ਇੱਕ ਦੋ ਦਿਨ ਲੇਟ ਨਿਕਲਿਆ ਹੋਣਾ, ਪਰ ਜਿੰਨਾ ਹੋਸਾ ਪਿਆ ਹੋਇਆ, ਜੇ ਉਹ ਜਿੰਨਾ ਛੇਤੀ ਨਿਕਲਦਾ ਬੀ, ਉਹਦਾ ਇੱਕ ਫਾਇਦਾ ਬਾਈ, ਉਹਦਾ ਜ਼ੋਰ ਨਹੀਂ ਲੱਗਦਾ ਤੇ ਵਧੀਆ ਗਰੋਥ ਕਰੀ ਜਾਊਗਾ, ਹੈ ਨਾ। ਤੇ ਬਾਹਲਾ ਜ਼ਿਆਦਾ ਡੂੰਘਾ ਨਹੀਂ ਜਾਣਾ ਚਾਹੀਦਾ। ਤੇ ਬਾਕੀ ਬਾਈ ਆ ਉਰੇ ਪਾਣੀ ਛੱਡਿਆ ਹੋਇਆ ਆਪਣਾ। ਤੇ ਬਸ ਆਹੀ ਅਪਡੇਟ ਸੀ ਬਾਈ, ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ 'ਚ।